ਤੁਸੀਂ ਮੋਬਾਈਲ ਚੋਰੀ ਕਰਕੇ ਭੱਜ ਰਹੇ ਸੀ, ਤੇਰਾ ਸਾਢੇ ਤਿੰਨ ਸੌ ਰੁਪਏ ਚੋਰੀ ਹੋ ਗਿਆ ਹੁਣ ਹੈ। ਆਹੀ ਗੱਲ ਹੈ, ਤੇਰੇ ਪੈਸੇ ਚੋਰੀ ਹੋ ਗਏ?
ਹਾਂਜੀ, ਸਾਢੇ ਤਿੰਨ ਸੌ ਰੁਪਿਆ ਸੀਗਾ ਮੇਰੀ ਜੇਬ ਵਿੱਚ।
ਤੁਸੀਂ ਮੋਬਾਈਲ ਚੋਰੀ ਕੀਤਾ, ਤੇਰੇ ਪੈਸੇ ਚੋਰੀ ਹੋ ਗਏ?
ਮੋਬਾਈਲ ਚੋਰੀ ਨਹੀਂ ਕੀਤਾ ਜਨਾਬ, ਮੈਂ- ਮੈਂ ਨਹੀਂ ਕੀਤਾ, ਮੈਂ ਚਲਾਉਂਦਾ ਪਿਆ ਸੀ ਮੋਟਰਸਾਈਕਲ, ਦਵਾਈ ਲੈਣ ਚੱਲੇ ਸੀ।
ਆਹੋ, ਵੀ ਤੇਰੇ ਨਾਲ ਦਿਆਂ ਨੇ ਮੋਟਰਸਾਈਕਲ ਤੇ ਮੋਬਾਈਲ ਚੋਰੀ ਕੀਤਾ, ਤੇਰੇ ਪੈਸੇ ਚੋਰੀ ਹੋ ਗਏ। ਅੱਛਾ, ਇਹ ਤਾਂ ਫਿਰ ਚੋਰਾਂ ਨੂੰ ਮੋਰ ਪੈ ਗਈ।
ਸਰਕਾਰੀ।
ਸ਼ਰਮ ਕਰ ਲੋ, ਕਿੱਡੇ ਕਿੱਡੇ ਆ ਯਾਰ ਤੁਸੀਂ।
ਯਾਰ, ਆਹ ਤਾਂ ਚੋਰ ਦੇ ਨਾਲ ਬੜੀ ਮਾੜੀ ਹੋ ਗਈ। ਲੋਕਾਂ ਦੇ ਪੈਸੇ ਕੱਢਣ ਵਾਲੇ ਚੋਰ ਦੇ ਖੁਦ ਹੀ ਪੈਸੇ ਹੋ ਗਏ ਚੋਰੀ। ਕਿਸੇ ਨੇ ਰਾਸਤੇ ਦੇ ਵਿੱਚ ਕੱਢ ਲਿਆ ਪੈਸਿਆਂ ਦੇ ਨਾਲ ਭਰਿਆ ਪਰਸ।
ਮੋਬਾਈਲ ਖੋਏ ਨੇ, ਮੋਟਰਸਾਈਕਲ ਇੱਥੇ ਆ ਕੇ ਵੱਜੇ ਨੇ ਇੱਕ ਦੂਜੇ ਦੇ ਵਿੱਚ, ਮਗਰ ਮੋਟਰਸਾਈਕਲ ਲੱਗੇ ਸੀ ਇਹਨਾਂ ਦੇ।
ਆ ਬੰਦਾ ਗ੍ਰਿਲ ਟੱਪ ਕੇ ਭੱਜ ਚੁੱਕੇ, ਇਹਦੇ ਹੱਥ 'ਚ ਮੋਬਾਈਲ ਸੀ, ਇਹ ਭੱਜਣ ਦੀ ਕੋਸ਼ਿਸ਼ ਕੀਤੀ। ਹਾਂ ਵੀ ਭੱਜਿਆ ਤੂੰ ਗ੍ਰਿਲ ਟੱਪ
ਕੈਮਰਿਆਂ 'ਚ ਵੀਡੀਓ ਹੋ ਗਈ, ਕੈਮਰਿਆਂ 'ਚ।
ਮੋਬਾਈਲ ਖੋਇਆ ਸੀ?
ਮੋਬਾਈਲ ਖੋਇਆ? ਅੱਛਾ, ਭਾਈ ਦਾ ਸੀ ਫਿਰ। ਨਾਂ ਕੀ ਤੇਰਾ? ਸੁਖਜੀਤ। ਮਾਂ ਪਿਓ ਨੇ ਕਿੱਡਾ ਸੋਹਣਾ ਨਾਂ ਰੱਖਿਆ, ਸੁੱਖ ਤੇ ਜੀਤ। ਤੇ ਕੰਮ ਕਿਹੜੇ ਤੇਰੇ? ਛੱਡਿਆ ਨਹੀਂ ਕੰਮ?
ਨਹੀਂ ਛੱਡਿਆ ਸੀ ਬਈ, ਮੈਂ ਦਵਾਈ ਲੈਣ ਚੱਲਿਆ ਸੀ ਤੇ ਮੇਰੇ ਨਾਲ ਆਏ ਤੇ ਇਹਨਾਂ ਦੇ ਬੰਦ ਕੇ ਹੱਥ ਮਾਰ ਲਿਆ, ਲੰਘਣ ਲੱਗਿਆ ਕੋਲੋਂ ਜੀ।
ਅੱਛਾ।
ਦਵਾਈ ਲੈਣ ਚੱਲੇ ਸੀ ਹਸਪੀਟਲ।
ਮੋਟਰਸਾਈਕਲ ਆਪਦਾ ਹੈ? ਆਪਦਾ ਮੋਟਰਸਾਈਕਲ?
ਹਾਂਜੀ ਹਾਂਜੀ ਆਪਦਾ।
ਨੰਬਰ ਤਾਂ ਹੈ ਨਹੀਂ।
ਇਹਦਾ ਬਿੱਲ ਹੈਗਾ, ਘਰੇ ਮੰਗਾ ਦਿੰਦੇ ਆ।
ਅੱਛਾ, ਬਿੱਲ ਹੈਗਾ ਇਹਦਾ, ਨੰਬਰ ਨੰਬਰ ਨਹੀਂ ਹੈਗਾ?
ਨਹੀਂ, ਬਿੱਲ ਤਾਂ ਹੈਗਾ, ਬਿੱਲ ਨਾ ਨਾ, ਲਿਆ ਨਕਦੀ ਹੈ ਤੇ ਬਾਕੀ ਨਾ ਇਹ ਤਾਂ ਉਹ ਜਦੋਂ ਲਿਆ ਸੀ ਉਹ ਕਾਪੀ ਬੰਦ ਤਾਂ ਸਰਕਾਰ ਨੇ ਬੰਦ ਕਰਤੀ ਸੀ ਇਹ ਮਾਡਲ।
ਹੈ?
ਦਰਅਸਲ ਤਸਵੀਰਾਂ ਜਲਾਲਾਬਾਦ ਦੀਆਂ ਨੇ, ਜਿੱਥੇ ਤਿੰਨ ਲੁਟੇਰੇ ਲੜਕੀ ਦੇ ਕੋਲੋਂ ਮੋਬਾਈਲ ਖੋ ਕੇ ਭੱਜ ਰਹੇ ਸੀ ਤੇ ਮੌਕੇ ਤੇ ਲੋਕਾਂ ਨੇ ਭੱਜ ਕੇ ਉਹਨਾਂ ਤਿੰਨਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਤੇ ਫੜ ਕੇ ਉਹਨਾਂ ਦੀ ਚੰਗੀ ਖੂਬ ਛਿੱਤਰ ਪਰੇਡ ਕੀਤੀ। ਹੈਰਾਨਗੀ ਉਦੋਂ ਹੋਈ ਜਦੋਂ ਕਾਬੂ ਕੀਤੇ ਚੋਰ ਨੇ ਕਿਹਾ ਕਿ ਉਸ ਦੀ ਜੇਬ ਦੇ ਵਿੱਚੋਂ ਕਿਸੇ ਨੇ ਬਟੂਆ ਕੱਢ ਲਿਆ, ਜਿਸ ਦੇ ਵਿੱਚ ਸਾਢੇ ਤਿੰਨ ਸੌ ਰੁਪਇਆ ਸੀ, ਜਿਸ ਤੋਂ ਬਾਅਦ ਲੋਕਾਂ ਨੇ ਖੂਬ ਛਿੱਤਰ ਪਰੇਡ ਕੀਤੀ ਤੇ ਬਾਅਦ ਦੇ ਵਿੱਚ ਪੁਲਿਸ ਨੂੰ ਬੁਲਾ ਕੇ ਇਹਨਾਂ ਨੂੰ ਪੁਲਿਸ ਹਵਾਲੇ ਕਰ ਦਿੱਤਾ।
ਚੋਰੀ ਕਰਕੇ ਭੱਜ ਰਹੇ ਸੀ, ਤੇਰਾ ਸਾਢੇ ਤਿੰਨ ਸੌ ਰੁਪਏ ਚੋਰੀ ਹੋ ਗਿਆ ਹੁਣ ਹੈ। ਆਹੀ ਗੱਲ ਹੈ। ਪਰਸ ਸੀ ਤੇਰੀ ਜੇਬ 'ਚ?
ਮੇਰੀ ਜੇਬ 'ਚ ਪੈਸੇ ਇੱਧਰ ਸੀਗੇ ਤੇ ਪਰਸ 'ਚ ਪਿਛਲੀ ਜੇਬ ਸੀ, ਪਰਸ 'ਚ ਨਹੀਂ ਪੈਸੇ ਸੀਗੇ।
ਅੱਛਾ, ਉਹਦਾ ਪੈਸੇ ਸੀ? ਉਹ ਕੱਢ ਲਏ ਗਏ ਨੇ?
ਹਾਂਜੀ, ਉਹਦਾ ਪੈਸੇ। ਹੁਣ ਪਤਾ ਨਹੀਂ ਰੱਬ ਜਾਣੇ ਕਿੰਨੇ ਕੱਢੇ।
ਕਿੰਨੇ?
ਪਤਾ ਨਹੀਂ ਪੱਕਾ ਹੀ ਹੁਣ ਬੰਦੇ।
ਪੈਸੇ ਕਿੰਨੇ ਸੀ? ਪੈਸੇ ਕਿੰਨੇ ਸੀ?
ਸਾਢੇ ਤਿੰਨ ਸੌ ਰੁਪਈਆ ਮੈਂ ਘਰੋਂ ਲੈ ਕੇ ਆਇਆ, ਮੇਰੇ ਘਰੇ ਫੋਨ ਕਰਕੇ ਪੁੱਛ ਲਓ।
ਮਤਲਬ ਕਿ ਤੂੰ ਤੂੰ ਇਹਨਾਂ ਦੇ ਨਾਲ ਇਹ ਮੋਬਾਈਲ ਇਹਨਾਂ ਨੇ ਚੋਰੀ ਕੀਤਾ, ਤੂੰ ਮੋਟਰਸਾਈਕਲ ਚਲਾਉਂਦਾ ਸੀ ਤੇ ਤੇਰੇ ਪੈਸੇ ਹੁਣ ਚੋਰੀ ਹੋ ਗਏ ਨੇ।
ਮੈਂ ਦਵਾਈ ਲੈਣ ਚੱਲਿਆ ਸੀ।
ਅੱਛਾ।
ਸਰਕਾਰੀ।
ਇਹ ਤਾਂ ਫਿਰ ਚੋਰਾਂ ਨੂੰ ਮੋਰ ਪੈ ਗਈ। ਹਾਂ।
ਉਹ ਮੋਟਰਸਾਈਕਲ ਵੀ ਇਹਨਾਂ ਆ ਕੇ ਡਿੱਗੇ ਵਿੱਚ, ਮੋਟਰਸਾਈਕਲ ਤੇ ਮੋਟਰਸਾਈਕਲ ਵੱਜੇ ਨੇ ਤਾਂ ਆ ਕੇ ਡਿੱਗੇ ਨੇ ਇੱਥੇ।
ਅੱਛਾ।
ਹਾਂਜੀ।
ਤੇ ਇਹਨਾਂ ਮਤਲਬ ਨਹੀਂ ਤਾਂ ਇਹ ਲੈ ਲੈ ਗਏ ਸੀਗੇ?
ਲੈ ਗਏ ਸੀ।
ਗਏ ਸੀ।
ਵਾਲੇ ਨੂੰ ਵੀ ਹੱਥ ਪਾਇਆ ਸੀ ਇਹਨਾਂ ਨੇ।
ਹੈਂ?
ਵਾਲੇ ਨੂੰ ਵੀ ਹੱਥ ਪਾਇਆ ਇਹਨਾਂ ਨੇ ਜੀ।
ਅੱਛਾ।
ਹਾਂਜੀ ਹਾਂਜੀ, ਵਾਲੀਆਂ ਸੋਨੇ ਦੀਆਂ ਵੀ ਆ, ਉਹਨੂੰ ਵੀ ਹੱਥ ਪਾਇਆ ਇਹਨਾਂ ਨੇ, ਮੋਬਾਈਲ ਨੂੰ ਹੱਥ ਪਾਇਆ ਜੀ।
ਹਾਂ।
ਹਾਂਜੀ ਹਾਂਜੀ।
ਸ਼ਰਮ ਕਰ ਲਾ ਯਾਰ, ਤੂੰ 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 ਤੇਰੀ ਤਾਂ ਜਮਾ ਹੀ ਲੱਥੀ ਹੈ ਯਾਰ। ਹੈ, ਪਹਿਲਾਂ ਵੀ ਤੂੰ ਫੜਿਆ ਗਿਆ ਸੀ। ਹੱਦ ਹੀ ਹੋ ਗਈ ਯਾਰ, ਕੀ ਹੋ ਗਿਆ ਜੀ?
ਇਹ ਕਹਿੰਦਾ ਮੈਂ ਤਾਂ ਮੋਟਰਸਾਈਕਲ ਚਲਾਉਂਦਾ ਪਿਆ ਸੀ, ਦੱਸੋ ਪਹਿਲਾਂ। ਤੂੰ ਤਾਂ ਭਜਾਇਆ ਇਹ ਸਭ ਭਜਾਉਂਦਾ।